ਸੈਂਕੜੇ ਸਾਥੀਆਂ ਸਮੇਤ ਸੁਭਾਸ਼ ਯੁਗਲ ਹੋਏ ਭਾਵਾਧਸ ਭੀਮ ਵਿੱਚ ਸ਼ਾਮਿਲ। ਇੱਕ ਵਿਸ਼ੇਸ਼ ਮੀਟਿੰਗ ਤਹਿਤ ਭਾਵਾਧਸ ਭੀਮ ਦੇ ਪ੍ਰਧਾਨ ਸੰਜੀਵ ਏਕਲਵਯ ਵੱਲੋਂ ਸੁਭਾਸ਼ ਯੁਗਲ ਨੂੰ ਪੰਜਾਬ ਯੂਥ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਜਿੰਦਾਬਾਦ, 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 ਜਿੰਦਾਬਾਦ। ਭਾਰਤੀ ਵਾਲਮੀਕੀ ਧਰਮ ਸਮਾਜ
ਜਿੰਦਾਬਾਦ, ਜਿੰਦਾਬਾਦ।
ਭਾਵਾਧਸ ਆਈ ਹੈ,
नई रोशनी लाई है।
ਭਾਵਾਧਸ ਆਈ ਹੈ,
नई रोशनी लाई है।
ਸੋ ਅੱਜ ਤੁਸੀਂ ਭਾਵਾਧਸ ਦੇ ਮੈਂਬਰ ਬਣੇ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਜੈ ਵਾਲਮੀਕੀ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪ੍ਰਧਾਨ ਜੀ ਨੇ ਸਾਨੂੰ ਚੁਣਿਆ ਜੀ, ਠੀਕ ਆ ਜੀ। ਜੋ ਪ੍ਰਧਾਨ ਜੀ ਕਹਿਣਗੇ, ਉਹਨਾਂ ਦਾ ਹੁਕਮ ਸਾਡਾ ਸਿਰ ਮੱਥੇ। ਜੋ ਵੀ ਡਿਊਟੀ ਲਾਉਣਗੇ, ਅਸੀਂ ਦਿਲੋਂ ਤਨੋਂ ਮਨੋਂ ਨਿਭਾਵਾਂਗੇ। ਠੀਕ ਆ ਜੀ। ਜੈ ਵਾਲਮੀਕੀ ਜੀ।
ਜੈ।
ਸਾਰੇ ਭਰਾਵਾਂ ਨੂੰ ਜੈ ਵਾਲਮੀਕੀ, ਜੈ ਭੀਮ।
ਜੈ ਵਾਲਮੀਕੀ।
ਅੱਜ ਦੀ ਜਿਹੜੀ ਮੀਟਿੰਗ ਹੈ, ਸੁਭਾਸ਼ ਦੁੱਗਲ ਜੀ ਵੱਲੋਂ ਆਯੋਜਿਤ ਕੀਤੀ ਗਈ ਹੈ। ਸੁਭਾਸ਼ ਦੁੱਗਲ ਜੀ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਭੀਮ ਦੇ ਵਿੱਚ ਸ਼ਾਮਲ ਹੋਏ ਆਪਣੇ ਸੈਂਕੜੇ ਸਾਥੀਆਂ ਨਾਲ ਔਰ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਆ। ਭਾਵਾਧਸ ਨੂੰ ਮਨੋਬਲ ਮਿਲਿਆ ਇਸ ਮੀਟਿੰਗ ਦੇ ਨਾਲ ਔਰ ਆਪਣੇ ਸਾਰੇ ਸਾਥੀਆਂ ਨਾਲ ਜੋ ਅੱਜ ਇਹਨਾਂ ਨੇ ਜੁਆਇਨਿੰਗ ਕੀਤੀ, ਇਹਨਾਂ ਦੇ ਅਸੀਂ ਤਨੋਂ ਮਨੋਂ ਧੰਨਵਾਦੀ ਹਾਂ ਆਪਣੇ ਸੰਗਠਨ ਵੱਲੋਂ। ਜੀ ਸਰ।
ਅੱਜ ਸਰ, ਜਿਵੇਂ ਦੇਖਦੇ ਆ ਪੰਜਾਬ ਦਾ ਮਾਹੌਲ ਜਿਹੜਾ ਉਹ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਵਾਧਸ ਭੀਮ ਇਸੇ ਮੁਹਿੰਮ ਤੇ ਕੰਮ ਕਰ ਰਹੀ ਹੈ, ਨਸ਼ਾਖੋਰੀ, ਅਨਪੜ੍ਹਤਾ, ਦਹੇਜ ਪ੍ਰਥਾ ਤੋਂ, ਤਾਂ ਜੋ ਇਹ ਦੋਨੇ ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਵਾ, ਇੱਕ ਤਾਂ ਸਾਡਾ ਸਮਾਜ ਮਹਿੰਗੇ ਵਿਆਹਾਂ ਨੇ ਔਰ ਮਹਿੰਗੀਆਂ ਜਿਹੜੇ ਪ੍ਰੋਗਰਾਮ ਕਰਦੇ ਆ, ਉਹਨਾਂ ਨੇ ਮਾਰ ਲਿਆ। ਉਹ ਚੀਜ਼ ਤੇ ਅਸੀਂ ਸਾਡਾ ਜਿਹੜਾ ਸੰਗਠਨ ਆ, ਉਹ ਕੰਮ ਕਰ ਰਿਹਾ ਦਹੇਜ ਪ੍ਰਥਾ ਤੇ ਔਰ ਨਸ਼ੇ ਤੇ।
ਜਿਵੇਂ ਸਰ ਯੂਥ ਅੱਜ ਕੱਲ ਗੈਂਗਸਟਰਵਾਦ ਆਪਾਂ ਕਹਿ ਸਕਦੇ ਪੰਜਾਬ ਦੇ ਵਿੱਚ, ਉਹਦੇ ਵੱਲ ਨੂੰ ਜ਼ਿਆਦਾ ਖਿੱਚਿਆ ਜਾਂਦਾ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕੇਵਲ ਤੇ ਕੇਵਲ ਧਾਰਮਿਕ ਅਨਪੜ੍ਹਤਾ ਕਰਕੇ ਕਹਿ ਸਕਦੇ ਹਾਂ। ਜਿਹੜਾ ਧਾਰਮਿਕ ਸਮਾਗਮ ਨਹੀਂ ਹੋ ਰਹੇ, ਧਾਰਮਿਕ ਸਮਾਗਮਾਂ ਦੇ ਤੋਂ ਪ੍ਰੇਰਿਤ ਹੋ ਕੇ ਬੰਦਾ ਸਾਈਡ ਤੇ ਹੁੰਦਾ ਆ। ਨਹੀਂ ਤਾਂ ਅੱਜ ਜਿਹੜਾ ਯੂਥ ਹੈ ਦੂਜੇ ਪਾਸੇ ਲੱਗ ਰਿਹਾ, ਜਿਹੜੀਆਂ ਫਿਲਮਾਂ ਦੇਖ ਦੇਖ ਕੇ ਜਾਂ ਨਸ਼ੇ ਕਰਕੇ, ਦੂਜੇ ਬੰਦੇ ਨੂੰ ਐਕਟਿਵ ਦੇਖ ਕੇ ਸੋਸ਼ਲ ਮੀਡੀਆ ਨੂੰ, ਤਾਂ ਉਧਰਲੇ ਪਾਸੇ ਅਟਰੈਕਟ ਹੋ ਰਿਹਾ।
ਤੇ ਸਰ, ਇੱਕ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੀਡੀਆ ਲਾਈਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆ ਜਿਹੜਾ ਕਿ ਯੂਥ ਨੂੰ ਵਿਗਾੜਨ ਦੇ ਵਿੱਚ, ਉਸ ਤੋਂ ਉੱਪਰ ਇਹਨਾਂ ਤੇ ਆਪਾਂ ਇਹ ਕਹਿ ਸਕਦੇ ਕਿ ਇਹਨਾਂ ਦਾ ਆਪਾਂ ਵਿਰੋਧ ਕਰੀਏ ਜਾਂ?
ਮੈਂ ਮੀਡੀਆ ਦੀ ਗੱਲ ਨਹੀਂ ਕਹੀ, ਮੈਂ ਸਿਰਫ ਸੋਸ਼ਲ ਮੀਡੀਆ ਦੀ ਗੱਲ ਕਰ ਰਿਹਾ। ਸੋਸ਼ਲ ਤੇ ਕੀ ਹੈ, ਜਿਹੜੇ ਮੁੰਡੇ ਅੱਜ ਕਹਿੰਦੇ ਵੀ ਮੇਰੇ ਨਾਲ 20 ਜੁੜ ਰਹੇ ਆ, 50 ਜੁੜ ਰਹੇ ਆ, ਉਹ ਇੱਕ ਦੂਜੇ ਨਾਲ ਫੈਨ ਫੋਲੋਇੰਗ ਵੱਧ ਰਹੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਉਹਨੂੰ ਦੇਖਦੇ ਹੋਏ ਬੰਦਾ ਗੈਂਗਸਟਰਵਾਦ ਚ ਪੈ ਰਿਹਾ।
ਤੇ ਸਰ, ਨਸ਼ੇ ਦਾ ਵੀ ਜਿਵੇਂ ਪੰਜਾਬ ਦੇਖਿਆ ਜਾਂਦਾ ਕਿ ਛੇਵਾਂ ਦਰਿਆ ਬਣਿਆ ਪਿਆ ਇਸ ਵੇਲੇ ਬਹੁਤ ਧੜੱਲੇ ਨਾਲ, ਮੌਜੂਦਾ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ। ਇਹ ਆਪਣੇ ਐਬ ਛੁਪਾਉਣ ਦੇ ਲਈ ਦੂਜੀ ਗੱਲਾਂ ਕਰ ਰਹੇ ਵੀ ਇਹ ਜੋ ਇਹਨਾਂ ਨੇ ਚਲਾਇਆ ਹੋਇਆ ਨਸ਼ੇ ਵਿਰੁੱਧ। ਮੈਨੂੰ ਇਹ ਇਹ ਮੈਨੂੰ ਦੱਸੋ ਵੀ ਕਿਹੜੇ ਮਹੱਲੇ ਦੇ ਵਿੱਚ, ਮੈਂ ਤਾਂ ਤੁਹਾਨੂੰ ਦੱਸਾਂ ਵੀ ਕਿੰਨਾ ਕਿੰਨਾ ਚਿੱਟਾ ਸਰੇਆਮ ਵਿਕ ਰਿਹਾ, ਸਰੇਆਮ ਵਿਕ ਰਿਹਾ, ਪਰ ਪ੍ਰਸ਼ਾਸਨ ਅੱਖਾਂ ਤੇ ਅੱਖਾਂ ਬੰਦ ਕਰਕੇ ਬੈਠਾ।
ਯੁੱਧ ਨਸ਼ੇ ਵਿਰੁੱਧ ਜੀ। ਸਰ, ਇੱਕ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲੁਧਿਆਣਾ ਵਾਸੀ, ਪੰਜਾਬ ਵਾਸੀ ਤੇ ਦੇਸ਼ ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੂੰਗਾ ਆਪਣੇ ਸੰਗਠਨ ਦੇ ਮਾਧਿਅਮ ਤੋਂ, ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਭੀਮ ਵੱਲੋਂ, ਤਾਂ ਜੋ ਧਾਰਮਿਕ ਸੰਗਠਨਾਂ ਨਾਲ ਜੁੜੋ। ਧਾਰਮਿਕਤਾ ਦੇ ਨਾਲ ਬੰਦੇ ਦੀ ਜਿਹੜੀ ਬੁੱਧੀ ਵਿਕਸਿਤ ਹੁੰਦੀ ਹੈ ਔਰ ਸਮਾਜ ਦੀ ਜਿਹੜੇ ਕਾਰੋਬਾਰ ਕੰਮਕਾਰ ਹੈ, ਉਹਦੇ ਤੇ ਆਪਾਂ ਧਿਆਨ ਦਈਏ, ਦੂਜੇ ਪਾਸੇ ਆਪਣਾ ਧਿਆਨ ਹੀ ਨਹੀਂ ਜਾਊਗਾ। ਬਹੁਤ ਬਹੁਤ ਧੰਨਵਾਦ। ਜੈ ਹੋ।